ਜਿੰਨੇ ਵੀ BC ਦੇ ਨੇੜ ਤੇੜ ਰਹਿਣ ਵਾਲੇ ਬੰਦੇ ਆ ਆਪਣੇ ਪੰਜਾਬੀ, ਉਹਨਾਂ ਨੂੰ ਇੱਕੋ ਬੰਦਾ ਲੱਭ ਕੇ ਦੇਣਾ ਜਿਹੜੇ ਸਾਰੇ ਘਰ ਦੇ ਕੰਮ ਕਰ ਜਾਂਦਾ। ਆਜੋ ਕਿਰਾਂ ਸਰੀ ਹੋਇਆ ਵੀਰੇ। ਵੀਰਾ ਲਖਵਿੰਦਰ ਆਪਣੇ ਨਾਲ ਆ ਵੀ ਲਖਵੀਰ ਲੱਖੀ ਬਾਈ, ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਨੇ?
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਚੜ੍ਹਦੀ ਕਲਾ।
ਹਾਂਜੀ, ਚੜ੍ਹਦੀ ਕਲਾ ਵੀਰ।
ਬਈ ਗੱਲ ਹੈਗੀ ਹੈ ਵੀ ਤੁਸੀਂ ਘਰ ਵੀ ਰੈਨੋਵੇਟ ਕਰਦੇ ਹੋ, renovation ਦਾ ਕੰਮ ਸਾਰਾ ਹੋ ਗਿਆ, ਤੇ ਹੋਰ ਹੀਟਿੰਗ ਹੂਟਿੰਗ ਦਾ ਵੀ ਕਰਦੇ ਹੋ, ਕੀ ਕੀ ਕਰਦੇ ਹੋ ਮੈਨੂੰ ਇਹ ਦੱਸ ਦਿਓ।
ਪੂਰਾ A to Z ਜੀ, A to Z ਜੀ। ਕੰਮ ਵੀਰੇ ਛੱਡਦਾ ਹੀ ਕੋਈ ਨਹੀਂ ਘਰਾਂ ਦਾ, ਘਰਾਂ ਨਾਲ ਰਿਲੇਟਡ ਕੋਈ ਵੀ ਹੋਵੇ, ਇਨਸਾਈਡ ਆਊਟਸਾਈਡ, ਤੇ ਆਪਣੇ ਕੋਲੇ ਸਾਰੇ ਕਰੂ ਆ।
ਹਾਂ,
ਤੇ ਮੈਂ ਕਿਹਾ ਜੀ ਸਾਰਾ ਕੋਈ ਨਵਾਂ ਦਰਵਾਜ਼ਾ ਕੱਢ ਲਓ ਤੇ ਚਾਹੇ ਪੁਰਾਣੇ ਚੇਂਜ ਕਰ ਲਓ।
ਤੇ ਦਰਵਾਜ਼ੇ ਬੂਹੇ ਬਾਰੀਆਂ ਵੀ ਤੁਸੀਂ ਰੱਖਦੇ ਹੋ, ਬੰਦ ਕਰਾ ਲਓ, ਸਾਰੇ ਰੰਗ ਆ।
ਹਾਂ ਹਾਂਜੀ, ਜਿੱਦਾਂ ਆਪਾਂ ਫਾਇਰ ਪਲੇਸਾਂ ਵੀ ਲਾਉਨੇ ਆ, ਤੇ ਫਾਇਰ ਪਲੇਸਾਂ ਵੀ ਲਾਉਨੇ ਆ, ਤੇ ਆ ਟਾਈਲਾਂ ਦਾ ਵੀ ਸਾਰਾ ਆਪ ਕਰਦੇ ਆ।
ਤੇ ਗੱਲ ਇਹ, ਅੱਛਾ ਹੁਣ ਗਾਂ ਠੰਡ ਪੈਣੀ ਹੈ ਤੁਹਾਡੀ।
ਤੇ ਆਹ ਦੇਖੋ ਕੀਤਾ ਕੰਮ, ਤੇ ਇਹ ਘਰ ਕਿਚਨ ਵਗੈਰਾ ਦਾ ਵੀ ਹਾਂਜੀ ਕੁਛ ਕੰਮ ਇਹਦੇ 'ਚ ਰਹਿੰਦਾ ਹੈਗਾ ਜੀ।
ਤੇ ਅੱਛਾ ਇੱਧਰ ਆ ਰੈਨੋਵੇਟ ਕਰ ਕੀਤਾ ਸਾਰਾ ਲਗਭਗ, ਇਹ ਤਾਂ ਨਵੀਂ ਬਣਾਈ ਪਈ ਆ ਤੁਹਾਡੀ, ਕਮਾਲ ਕੀਤਾ ਪਿਆ ਵਾ।
ਹਾਂਜੀ, ਤੇ ਇਹਦਾ ਕਾਫੀ ਕੰਮ ਰਹਿੰਦਾ ਹਾਲੇ। ਆ ਬੈਕ ਸਪਲੈਸ਼ ਲਾਈ ਆ ਕੱਲ ਮੁੰਡਿਆਂ ਨੇ, ਇਹਦੇ 'ਚ ਗਰਾਊਟਿੰਗ ਵਗੈਰਾ ਹਾਲੇ ਹੋਣੀ ਆ।
ਅੱਛਾ
ਹਾਂਜੀ, ਚੱਲੀ ਜਾਂਦਾ ਜੀ।
ਹਜੇ ਤਾਂ ਤੱਤਾ ਹੀ ਸੀ ਕੰਮ। ਤੇ ਗੱਲ ਹੈਗੀ ਆ ਬਾਈ, ਮੇਨ ਆਪਣਾ ਸਰੀ ਰਹਿੰਦੇ ਆ ਹਨਾ, ਸਰੀ ਜੀ
ਸਰੀ ਦੇ ਨੇੜੇ ਤੇੜੇ ਜ਼ਿਆਦਾ ਸਰੀ ਜ਼ਿਆਦਾ ਕਰਦੇ ਆ, ਬਾਕੀ ਨੇੜੇ ਤੇੜੇ ਜੋਬਾਂ ਹੁਣ ਫਿਰ ਵੈਨਕੂਵਰ ਵਗੈਰਾ ਸਾਰੇ ਕਰੀ ਜਾਂਦੇ ਆ।
ਹਾਂ, ਤੇ ਜਿੱਥੇ ਵੀ ਲੋੜ ਪਵੇ ਤੁਸੀਂ ਬੰਦੇ ਦੀਆਂ ਸੇਵਾਵਾਂ ਲੈ ਸਕਦੇ ਹੋ, ਕੰਮ ਬਹੁਤ ਸਫਾਈ ਵਾਲਾ ਵਾ।
ਤੇ ਕਾਊਂਟਰ ਵੀ ਇਹਦੇ ਤੇ ਰਹਿੰਦੇ ਆ ਲਾਉਣੇ, ਇਹਦੇ ਤੇ ਕਾਊਂਟਰ ਲੱਗਣੇ ਆ।
ਤੇ ਅੱਛਾ ਇਹ ਵੀ ਤੁਸੀਂ ਕੀਤਾ,
ਹਾਂਜੀ, ਆਪਣੇ ਕੋਲੇ ਸਾਰੇ ਕਰੂ ਆ, ਕਿਚਨ ਵਾਲੇ ਮੁੰਡੇ ਹੈਗੇ ਆ, ਉਹਨਾਂ ਤੋਂ ਕਿਚਨ ਲਵਾਈ ਦੀ ਆ, ਟੀਮ ਆ ਪੂਰੀ ਜੀ।
ਟੀਮ ਹੈ ਇੱਕ ਪ੍ਰੋਪਰ।
ਤੇ ਫਿਰ ਇਹਦੇ ਤੇ ਹੁਣ ਕਾਊਂਟਰ ਵਾਲੇ ਮੁੰਡੇ ਕਾਊਂਟਰ ਲਾ ਕੇ ਜਾਣਗੇ। ਤੇ
ਬਿਲਕੁਲ ਬਿਲਕੁਲ ਕਮਾਲ।
ਹਾਂਜੀ
ਇੱਕ ਮੈਂ ਕੱਲ ਆਪਾਂ ਦੇਖਿਆ ਸੀ ਉਹ ਦਰਵਾਜ਼ਾ ਤੁਸੀਂ ਰੱਖਿਆ ਨਾ, ਬਹੁਤ ਸੋਹਣਾ ਕੰਮ ਆ।
ਹਾਂਜੀ ਹਾਂਜੀ, ਇਦਾਂ ਸਾਰਾ ਕਰਦੇ ਆ, ਨਵਾਂ ਪੁਰਾਣਾ ਕੋਈ।
ਤੇ ਫਿਰ ਬਾਈ ਇਹ ਦੱਸੋ ਮੈਨੂੰ, ਇਹ ਕੰਮ ਫਿਰ ਤੁਸੀਂ ਉੱਥੋਂ ਸਿੱਖ ਕੇ ਆਏ ਸੀ ਕਿ ਇੱਥੋਂ ਸਿੱਖਿਆ?
ਉੱਥੇ ਤਾਂ ਵੀਰੇ ਆਪਾਂ ਖੇਤੀ ਕਰਨ ਵਾਲੇ ਬੰਦੇ ਸੀਗੇ, ਤੇ ਇੱਥੇ ਆ ਕੇ ਸਿੱਖਿਆ, ਤੇ ਇੱਥੇ ਟੂਲ ਟਾਲ ਵਧੀਆ ਨੇ, ਤੇ ਬੰਦਾ ਲਰਨ ਕਰੀ ਜਾਂਦਾ ਰੋਜ਼ ਨਵੀਂ ਨਵੀਂ ਚੀਜ਼।
ਹਾਂ,
ਤੇ ਬਾਕੀ ਫਿਰ ਤੁਹਾਨੂੰ ਸ਼ੌਂਕ ਹੋਣਾ ਚਾਹੀਦਾ।
ਸ਼ੌਂਕ ਨਾਲ ਸਿੱਖ ਗਏ।
ਹਾਂ, ਸ਼ੌਂਕ ਨਾਲ ਹਰੇਕ ਬੰਦਾ ਹਰੇਕ ਕੰਮ ਕਰੇ ਤੇ ਰੋਜ਼ ਨਵਾਂ ਨਵਾਂ ਸਿੱਖਦਾ ਜੀ।
ਤੇ ਫਿਰ ਆਨੰਦ ਆਉਂਦਾ ਕੰਮ ਕਰਨ 'ਚ?
ਮੈਂ ਕਿਹਾ ਮਜ਼ਾ ਹੀ ਬਹੁਤ ਆ ਜੀ। ਤੇ ਆਪ ਖੜ ਕੇ ਆਪਦੇ ਕੰਮ ਨੂੰ ਦੇਖੀਦਾ ਵੀ ਵਧੀਆ ਲੱਗਦਾ, ਨਹੀਂ ਤਾਂ ਪੱਟ ਲਓ।
ਅੱਛਾ ਇਹ ਵੀ ਕਰਦੇ ਹੋ?
ਆਪਦੇ ਕੰਮ ਨੂੰ ਆਪ ਖੜ ਕੇ ਦੇਖੀਦਾ ਪਹਿਲਾਂ ਬਈ ਕੀਤਾ ਹੋਇਆ ਸੋਹਣਾ ਲੱਗਦਾ, ਤੇ ਜੇ ਨਹੀਂ ਸੋਹਣਾ ਲੱਗਦਾ ਤੇ ਘਰਦਿਆਂ ਤੋਂ ਪੁੱਛੇ ਬਗੈਰ ਦੁਬਾਰਾ ਪੱਟ ਲਈਦਾ।
ਅੱਛਾ ਨਹੀਂ ਠੀਕ ਆ ਗੱਲ।
ਹਾਂ, ਤੇ
ਕਿਉਂਕਿ ਜਦੋਂ ਜੇਕਰ ਆਪਾਂ ਸਰੀ ਦੇ ਵਿੱਚ ਘਰ ਮਹਿੰਗੇ ਆ ਤਾਂ ਉਹਨਾਂ ਨੂੰ ਸੈਟਿੰਗ ਕਰਨ ਵਾਸਤੇ ਵੀ ਬੰਦਾ ਰਿਪੇਅਰ ਵਾਸਤੇ ਜ਼ਰੂਰੀ ਆ ਹਨਾ।
ਮਹਿੰਗੇ ਆ ਪਰ ਸੈਟ। ਹਾਂਜੀ ਹਾਂਜੀ, ਲੋੜ ਘਰਾਂ 'ਚ ਲੋੜ ਰਹਿੰਦੀ ਆ, ਕਦੇ ਕਿਸੇ ਦਾ ਛੋਟਾ ਮੋਟਾ ਕੰਮ ਆ, ਕਿਸੇ ਘਰ 'ਚ ਵੱਡਾ ਕੰਮ ਆ, ਤੇ ਸਾਰੇ ਤਰ੍ਹਾਂ ਦਾ ਆਪਾਂ ਕਰ ਲਈਦਾ।
ਤੇ ਜਿਵੇਂ ਫਿਰ ਨਵੇਂ ਜਦੋਂ ਕਿਹੜੇ ਕਿੰਨੇ ਸਾਲ ਹੋ ਗਏ ਇੱਥੇ ਆਇਆਂ ਨੂੰ ਕੈਨੇਡਾ,
ਆਪਾਂ 2017 'ਚ ਆਏ ਸੀ ਵੀਰ ਜੀ।
ਤੇ ਕੋਈ ਚੈਲੰਜ ਆਇਆ ਹੋਵੇ ਕਿਵੇਂ ਸੀ ਪਹਿਲੇ 2 ਕੁ ਮਹੀਨੇ ਕਿਵੇਂ ਲੰਘੇ?
ਪਹਿਲਾਂ ਆਪਾਂ ਏਅਰ ਕੰਡੀਸ਼ਨ ਦਾ ਤੇ ਹੀਟਿੰਗ ਦਾ ਸਿੱਖਿਆ ਜੀ, ਤੇ ਉਹ ਕੰਮ ਵੀ ਮਜ਼ੇ ਦਾ ਸੀ, ਉਹ ਵੀ ਵਧੀਆ ਕੰਮ ਆ।
ਹਾਂ, ਤੇ ਕਿਰਾਂ ਹੀ ਨਹੀਂ ਲੱਗਿਆ ਵੀ ਯਾਰ ਕਿਹੜੇ ਯੱਬ ਚ ਫਸ ਗਏ?
ਨਾ ਨਾ ਨਾ, ਹਰ ਰੋਜ਼ ਨਵੀਂ ਚੀਜ਼ ਲਰਨ ਕਰਦੇ ਆ, ਤੇ ਪਿਛਲਾ ਤਾਂ ਸੋਚਿਆ ਹੀ ਨਹੀਂ ਕਦੇ।
ਅੱਛਾ ਡਾਲਰ ਵੱਧ ਬਣਦੇ ਹੋਣਗੇ ਤੁਹਾਨੂੰ, ਗੱਲ ਹੋਰ।
ਨਹੀਂ ਨਹੀਂ, ਡਾਲਰ ਨਹੀਂ ਵਾਲੇ ਬਣਦੇ, ਤੇ ਕੰਮ ਆਏ ਆ ਵੀ ਤੁਸੀਂ ਜਦੋਂ ਕੰਮ 'ਚ ਹੀ ਤੁਹਾਡਾ ਰਹਿਣਾ, ਸਾਰੀ ਦਿਹਾੜੀ ਸੋਚ ਹੀ ਕੰਮ 'ਚ ਰਹਿਣੀ ਆ ਤੇ ਹੋਰ ਕੁਛ ਸੋਚਦਾ ਹੀ ਨਹੀਂ ਹੈਗਾ।
ਹਾਂ ਜਦੋਂ ਮਿਹਨਤ ਕਰਦੇ ਫਿਰ ਬਣਨੇ ਵੀ ਚਾਹੀਦੇ, ਬਣਨੇ ਕਿਹਨੂੰ ਆ ਫਿਰ, ਉਹ ਨਹੀਂ ਬਣਨੇ ਚਾਹੀਦੇ ਆ।
ਹਾਂਜੀ ਹਾਂਜੀ ਹਾਂਜੀ। ਚਲੋ ਉਹ ਮਿਹਨਤੀ ਬੰਦੇ ਨੂੰ ਮਿਹਨਤ ਮਿਲਦੀ ਹੈ ਇਹ ਮੁਲਕ 'ਚ, ਤੇ ਮਿਹਨਤੀ ਬੰਦੇ।
ਹਾਂ, ਇੱਕ ਮੈਨੂੰ ਹੋਰ ਬੇਨਤੀ ਹੈ ਮੇਰੇ ਵੱਲੋਂ, ਕੋਈ ਆਪਣਾ ਵੀਡੀਓ ਦੇਖ ਕੇ ਭਰਾ ਦਾ ਫੋਨ ਆਵੇ,
ਹਾਂਜੀ ਹਾਂਜੀ। ਤੇ ਜ਼ਰੂਰ ਅਟੈਂਡ ਕਰਾਂਗੇ ਤੇ ਮਾਨ ਮੈਂ ਕਿਹਾ ਜੀ ਸਿਰਾ ਤੁਹਾਨੂੰ ਲਾਂਭਾ ਨਹੀਂ ਆਉਣ ਦਿੰਦੇ।
ਰੇਟ ਸਹੀ ਰੱਖਣਾ, ਲਾਂਭਾ ਨਾ ਹੋ ਜੇ, ਕਿਉਂਕਿ NRI ਭਰਾ ਆਪਾਂ ਨੂੰ ਵੇਖਦੇ ਆ।
ਨਾ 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 ਨਾ।
ਹੋਰ ਕੀ ਕੀ ਕੀਤ ਕਰ ਰਹੇ ਹੋ?
ਬਾਥਰੂਮ ਕਰਦੇ ਆ ਜੀ ਰੈਨੋਵੇਟ ਇਹ ਘਰ ਚ। ਆਹ ਜਿੱਦਾਂ ਆਪਾਂ ਫਲੋਰ ਵੀ ਲਾਉਨੇ ਆ, ਆਹ ਲਾਇਆ ਰੇਲਿੰਗ ਇਹਦੀ ਰਹਿੰਦੀ ਆ, ਇੱਥੇ ਗਲਾਸ ਦੀ ਰੇਲਿੰਗ ਲੱਗਣੀ ਆ ਜੀ।
ਅੱਛਾ ਅੱਛਾ, ਜਿਹੇ ਜਿਹਾ ਡਿਜ਼ਾਈਨ ਕਹਤਾ ਉਹੋ ਜਿਹਾ ਪਾ ਦੇਣਾ
ਉਹ ਜਿੱਦਾਂ ਕਦੀ ਅਗਲੇ ਨੇ ਮਨੀ ਖਰਚਣੀ ਆ, ਜਿੰਨਾ ਕਿ ਉਹਦੇ ਬਜਟ ਦੇ ਹਿਸਾਬ ਨਾਲ ਕਰ ਲਈਦਾ।
ਉਹਦੇ ਬਜਟ ਦੇ ਆ। ਤੁਹਾਨੂੰ ਇਹ ਐਸਟੀਮੇਟ ਦੇਣਾ ਪੈਂਦਾ ਹਨਾ ਪਹਿਲਾਂ ਵੀ ਇੰਨੇ ਕੁ ਦੀ ਜੌਬ ਆ,
ਹਾਂਜੀ ਹਾਂਜੀ ਹਾਂਜੀ। ਬਚਤਾਂ ਤਾਂ ਬਹੁਤੀਆਂ ਨਹੀਂ ਹੈਗੀਆਂ ਕਿਉਂਕਿ ਕੰਪੀਟੀਸ਼ਨ ਬਹੁਤ ਜ਼ਿਆਦੇ ਆ।
ਕੰਪੀਟੀਸ਼ਨ ਬਹੁਤ ਜ਼ਿਆਦਾ ਆ।
ਹਾਂਜੀ, ਪਰ ਆਪਾਂ ਨੂੰ ਆਏ ਆ ਵੀ ਵਿਹਲੇ ਨਾਲੋਂ ਤਾਂ ਕੰਮ ਤਾਂ ਕਰਦੇ ਆ।
ਬਸ ਹੁਣ ਇਹ ਵੀ ਜਿਹੜਾ ਸਰਵਿਸ ਵਧੀਆ ਦੇਊਗਾ ਹਨਾ, ਵੀ ਫੋਨ ਕਿੱਲ
ਹਾਂ, ਇੱਕ ਭਾਈਚਾਰਕ ਸਾਂਝ ਵੱਧਦੀ ਆ, ਰੋਜ਼ ਨਵੇਂ ਨਵੇਂ ਬੰਦਿਆਂ ਨੂੰ ਮਿਲਦੇ ਆ।
ਉਹ ਗੱਲ ਹੋ ਜਾਂਦੀ ਆ।
ਹਾਂਜੀ, ਸੋਹਣਾ ਬਣ ਤੇ ਬਾਥਰੂਮ ਰੈਨੋਵੇਟ ਕਰੀ ਜਾਂਦੇ ਆ, ਆਹ ਦੇਖੋ।
ਆ ਵੀ ਘਰ ਬਹੁਤ ਸੋਹਣਾ ਮਾਣਾ, ਕਿਸ ਦਾ ਲੋਕੇਸ਼ਨ ਆ ਦੇ ਆਜੋ ਆਜੋ ਆਜੋ।
ਹਾਂਜੀ, ਇਹਦੀਆਂ ਟਾਈਲਾਂ ਅੱਜ ਹੀ ਗਰਾਊਟਿੰਗ ਕੀਤੀ ਇਹਦੇ ਚ।
ਆਹ ਵਾਸ਼ਰੂਮ ਦੀ ਜਿਵੇਂ ਹੁਣ ਬੇਸਮੈਂਟਾਂ ਦੇਣੀਆਂ ਹੁੰਦੀਆਂ।
ਹਾਂਜੀ, ਇਹਦੇ ਟੱਬ ਟੁੱਬ ਪੱਟ ਕੇ ਅੱਜ ਕੱਲ੍ਹ ਚੱਲਿਆ ਤੇ ਆ ਸਾਵਰ ਬੇਸ ਲਵਾਈ ਜਾਂਦੇ ਆ ਸਾਰੇ।
ਅੱਛਾ ਲੈ,
ਇਹ ਈਜ਼ੀ ਆ ਇਹਦੇ ਚ।
ਇਹ ਸ਼ੀਸ਼ਾ ਜਿਹਾ ਲੱਗੂ ਇਹਦੇ ਤੇ।
ਇਹਦੇ ਮੂਹਰੇ ਆ ਗਲਾਸ ਲੱਗੂਗਾ ਜੀ, ਟਾਇਲਟ ਸੀਟ ਇੱਥੇ ਲੱਗਣੀ ਆ ਤੇ ਬਾਕੀ ਆ ਸਾਵਰ ਹੋ ਗਏ ਆ ਉਧਰ ਤੇ ਇੱਧਰ ਸਿੰਕ ਵਗੈਰਾ ਤੇ ਇੱਥੇ ਮਿਰਰ ਵਗੈਰਾ।
ਅੱਗੇ ਹੁਣ ਜਿਵੇਂ ਵੱਡਾ ਟੱਬ ਲਾਉਂਦੇ ਸੀਗੇ, ਉਹ ਨਹੀਂ ਹੁਣ ਲੱਗਦਾ,
ਉਹ ਤਾਂ ਬਹੁਤ ਘੱਟ ਲਾਉਂਦੇ ਆ ਹੁਣ ਤਾਂ। ਉਹ ਸਮਕਾ ਦੀ ਪੁਰਾਣੇ ਘਰਾਂ 'ਚ ਸਾਤੋਂ ਪੱਟ ਕੇ ਇਹ ਸਾਵਰ ਬੇਸ ਜ਼ਿਆਦਾ ਲਵਾਉਂਦੇ ਆ,
ਉਹ ਪਾਣੀ ਦਾ ਖਾ ਵਾਲਾ ਬਸ ਬਸ ਕੱਚ ਦਾ ਲੱਗ ਜਾਣਾ,
ਮੂਹਰੇ ਉਹ ਲੱਗ ਜਾਣਾ। ਟੱਬ ਤਾਂ ਲਗਭਗ ਜਿਹੜੇ ਵੀ ਅਸੀਂ ਬਾਥਰੂਮ ਜਾਈਦਾ ਰੈਨੋਵੇਟ ਕਰਨ, ਉਹ ਕਹਿੰਦੇ ਵੀ ਟੱਬ ਪਹਿਲਾਂ ਪੱਟਣਾ, ਇਹਦਾ ਜੱਬ ਨਿਬੇੜੋ।
ਖਤਮ ਹੀ ਆ ਇਹ ਤਾਂ ਯੱਬ ਨਿਬੇੜੋ।
ਜਾਂ ਜਕੂਜੀ ਕਹਿੰਦੇ ਹੁੰਦੇ ਆ ਇੱਕ ਪੱਟਣੀ ਆ।
ਜਕੂਜੀ ਉਹ ਕੀ ਹੁੰਦੀ ਆ?
ਉਹ ਜਕੂਜੀ ਜਿੱਦਾਂ ਮੇਨ ਬਾਥਰੂਮ ਆ, ਮਾਸਟਰ ਬੈੱਡਰੂਮ ਆ, ਉਹਦੇ ਵਿੱਚ ਇੱਕ ਪਹਿਲਾਂ ਲੱਗਦੀਆਂ ਸੀ ਜਕੂਜੀ, ਉਹ ਵਿੱਚੋਂ ਪਾਣੀ ਉਹਦੇ 'ਚ ਚੱਲਦਾ ਮੋਟਰ ਨਾਲ ਸਾਈਡਾਂ ਤੋਂ ਮਾਰਦੀ ਆ।
ਹਾਂ ਹਾਂ,
ਉਹ ਲਵਾਈ ਤਾਂ ਪਹਿਲਾਂ ਸਾਰਿਆਂ ਨੇ ਆ ਤੇ ਉਨੀ ਸਪੀਡ ਨਾਲ ਹੀ ਹੁਣ ਬੈਗ ਪੱਟ ਪਟਈਏ ਤੇ ਹੋਇਆ ਹੋਇਆ।
ਅੱਛਾ, ਤੇ ਆ ਝੱਗੀ ਪਾ ਕੇ ਰੱਖਣੀ ਪੈਂਦੀ ਹੈ ਫਿਰ।
ਇਹ ਵੀਰੇ ਕਮਰਸ਼ੀਅਲ ਬਿਲਡਿੰਗਾਂ 'ਚ ਜਦੋਂ ਜਾਂਦੇ ਆ ਜਾਂ ਕਿਤੇ ਕਮਰਸ਼ੀਅਲ ਕੰਮ ਕਰਦੇ ਆ, ਉੱਥੇ ਜ਼ਰੂਰੀ ਆ।
ਤੇ ਚਗਾਠਾਂ ਬੂਹੇ ਬਾਰੀਆਂ।
ਇਹ ਸਾਰੇ ਤਿਆਰ ਆ, ਬਸ ਪੇਂਟ ਕੀਤੇ ਪਏ ਆ ਤੇ ਲਾ ਦੇਣੇ ਆ।
ਹੂੰ ਹੂੰ
ਤੇ ਆ ਉੱਪਰ ਲਗਭਗ ਇਹ ਘਰ ਦੇ ਸਾਰਾ ਹੀ ਰੈਨੋਵੇਟ ਹੋਇਆ।
ਆ ਵੀ ਵਾਸ਼ਰੂਮ ਵੀ ਤਰ੍ਹਾਂ ਰਿਪੇਅਰ ਹੋਇਆ, ਪੁਰਾਣਾ ਲੈ ਲਿਆ ਹੋਣਾ ਨਾ ਬਾਕੀ।
ਹਾਂਜੀ, ਥੋੜਾ ਥੋੜਾ ਕੰਮ ਰਹਿੰਦਾ। ਹਾਂਜੀ, ਬਹੁਤਾ ਪੁਰਾਣਾ ਵੀ ਨਹੀਂ, ਬਾਕੀ ਸ਼ੌਂਕ ਦੀ ਗੱਲ ਆ ਜੀ। ਜਦੋਂ ਬੰਦੇ ਨਵੇਂ ਘਰ ਚੇਂਜ ਹੁੰਦੇ ਆ, ਅਗਲਾ ਕਹਿੰਦਾ ਵੀ ਹੁਣ ਹੱਥ ਫੇਰੀ ਕਰਕੇ ਹੀ ਬਹਿਣਾ ਹਨਾ।
ਬਿਲਕੁਲ ਬਿਲਕੁਲ। ਦੇਖੋ ਤਾਂ
ਲਗਭਗ ਆ ਟੱਬਾਂ ਵਾਲਾ ਟ੍ਰੈਂਡ ਤਾਂ ਸਾਰੇ ਹੀ ਚਲਿਆ ਗਿਆ, ਆਹੀ ਹੋ ਗਏ ਸਾਵਰ ਬੇਸ ਕਹਿੰਦੇ ਇਹਨਾਂ ਨੂੰ।
ਇਹ ਇਹਨਾਂ ਨੇ ਪਟਾਏ, ਸਾਰੇ ਪਟਾਏ ਆ ਇਹਨਾਂ ਨੇ, ਬਾਹਰ ਸਿੱਟੇ ਪਏ ਆ, ਮੈਂ ਦੇਖੇ ਇੱਥੇ।
ਹਾਂਜੀ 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 ਹਾਂਜੀ।
ਤੇ ਆਇਓ ਕਰਾਂ ਇੱਧਰਲੇ ਪਾਸੇ, ਤੇ ਆਹ ਕੀ ਆ ਵੀ ਬਣਾਈ ਬੈਠੇ ਆ ਇਹ ਮਾਸਟਰ ਬੈੱਡਰੂਮ ਆਹ ਪੱਲੇ ਆ।
ਇਹ ਮਾਸਟਰ ਬੈੱਡਰੂਮ ਆ ਜੀ। ਹਾਂਜੀ, ਇਹ ਪੇਂਟ ਕੀਤੇ ਹੋਏ ਆ, ਇਹ ਮਾਸਟਰ ਬੈੱਡਰੂਮ ਆ।
ਹੂੰ ਹੂੰ
ਤੇ ਇਹਦੇ ਵਿੱਚ ਵੀ ਥੋੜਾ ਮੋਟਾ ਕੰਮ ਹਾਲੇ ਪੈਂਡਿੰਗ ਆ। ਇੱਥੇ ਲੱਗਣਾ ਇੱਕ ਟੱਬ ਲੱਗਣਾ ਜੀ ਅਲੱਗਾ ਤੋਂ, ਤੇ ਇਹ ਆ ਬਸ ਸਾਵਰ ਬੇਸ ਹੋ ਗਿਆ।
ਅੱਛਾ,
ਇਹ ਵੱਖਰੇ ਡਿਜ਼ਾਈਨ ਦਾ, ਇਹਦੇ ਵਿੱਚ ਟਾਈਲਾਂ ਲਾਈਆਂ ਅਸੀਂ, ਇਹਨੂੰ ਸਲੂਡਰ ਕਹਿ ਲਈਦਾ ਜੀ।
ਜੀ ਜੀ, ਲੈ ਵੀ ਲੈ, ਨਵੇਂ ਨਵੇਂ ਅੱਖਰ ਲਫ਼ਜ਼ ਸਿੱਖਣ ਨੂੰ ਮਿਲਦੇ ਆ। ਹੈਂ, ਆਹ ਤਾਂ ਪੂਰੇ ਕਮਰੇ ਏਡਾ ਹੀ ਵਾਸ਼ਰੂਮ ਪਾ ਲਿਆ,
ਬਹੁਤ ਬਹੁਤ ਕੁਝ ਸਿੱਖਣ ਨੂੰ ਮਿਲਦਾ ਜੀ। ਦੇਖੋ ਲਗਭਗ ਤਿਆਰ ਆ।
ਲਗਭਗ ਤਿਆਰ ਆ। ਆਜੋ ਆਜੋ ਇੱਧਰਲੇ ਪਾਸੇ ਹੋਰ ਕੁਛ। ਕੁੱਲ ਮਿਲਾ ਕੇ ਦਰਸ਼ਕੋ ਤੁਹਾਨੂੰ ਮੈਂ ਦੱਸ ਦਿਆਂ ਗੱਲ, ਕਿਸੇ ਕਿਸਮ ਦਾ ਕੰਮ ਘਰ ਨੂੰ ਰਿਪੇਅਰ ਕਰਾਉਣਾ, ਗੈਸ ਵਾਲਾ, ਹੀਟਿੰਗ ਹੂਟਿੰਗ, ਜੋ ਕੁਛ ਵੀ ਘਰ ਦੇ ਵਿੱਚ ਬੂਹਾ ਬਾਰੀ ਰੱਖਣਾ, ਚੜ੍ਹਦੇ ਵਾਲੇ ਪਾਸੇ ਲਹਿੰਦੇ ਵਾਲੇ ਪਾਸੇ ਹਨਾ, ਪੱਟ ਰੱਠ ਵਾਲਾ ਕੰਮ, ਹਾਂ ਸਾਰੇ।
ਜੋ ਮਰਜ਼ੀ ਕਰਾ ਲਓ, ਨਵੇਂ ਚ ਪੁਰਾਣੇ ਚ, ਹਾਂਜੀ ਸਾਰੇ ਕੰਮ ਕਰੀਦੇ।
ਤੇ ਬੈਨ ਲਿਆ ਕੇ ਤੁਹਾਡੇ ਬਾਹਰ ਚ ਖੜਾ ਦੇਣੀ ਆ ਬਾਈ ਹੁਣਾਂ ਨੇ, ਤੇ ਕੱਢ ਕੇ ਆਰੀਆਂ ਊਰੀਆਂ ਤੇ ਮਿੰਟੋ ਮਿੰਟ ਹੀ। ਸਰਵਿਸ ਤੁਹਾਡੀ ਬਹੁਤ ਤਕੜੀ ਆ, ਕਿਉਂਕਿ ਮੈਂ ਦੋ ਹੋ ਗਿਆ ਹਫ਼ਤਾ ਹੋ ਗਿਆ ਤੁਹਾਡੇ ਨਾਲ ਰਹਿੰਦਿਆਂ ਨੂੰ।
ਜੇ ਸਰਵਿਸ 'ਚ ਇਹ ਹੁੰਦਾ ਜੀ ਵੀ ਜਿਹੜੇ ਤੁਸੀਂ ਪਹਿਲੇ ਕੰਮ ਕੀਤੇ ਆ, ਜੇ ਉੱਥੋਂ ਕਾਲ ਆਈ ਆ ਵੀ ਆਹ ਫਿਕਸ ਨਹੀਂ ਜਾਂ ਉੱਥੇ ਪਹਿਲ ਤੇ ਆਧਾਰ ਤੇ ਜਾਣਾ ਤੇ ਨਵੇਂ ਤੇ ਬਾਅਦ ਚੋਂ ਜਾਣਾ।
ਹਾਂ, ਐਂ ਤਾਂ ਨਹੀਂ ਵੀ ਜਿਵੇਂ ਚਾਹ ਪਾਣੀ ਨਾਲ ਕਿਸੇ ਨੇ ਪੁੱਛਿਆ ਤੁਸੀਂ ਪਨਾਲਾ ਦੂਜੇ ਪਾਸੇ ਰੱਖ ਜਾਂਦੇ ਹੋਵੋ?
ਨਹੀਂ ਨਹੀਂ, ਇਦਾਂ ਕੁਛ ਨਹੀਂ ਹੈਗਾ, ਪਰ ਇੱਥੇ ਪ੍ਰੇਮ ਇਦਾਂ ਬਣ ਜਾਂਦਾ, ਫਿਰ ਅਸੀਂ ਰੋਜ਼ ਘਰਾਂ 'ਚ ਜਾਂਦੇ ਆ ਤੇ ਚਾਹ ਪਾਣੀ ਤਾਂ ਅਗਲਾ ਬਿਨਾਂ ਕਹੀ ਬਣਾ ਲੈਂਦਾ।
ਹਾਂ, ਤਿੰਨ ਟਾਈਮ ਪਿਆਉਂਦੇ ਆ ਕਿ ਦੋ ਟਾਈਮ? ਮੈਂ ਇੰਡੀਆ ਵਾਲੇ ਹਿਸਾਬ ਨਾਲ ਪੁੱਛਦਾ ਉੱਥੇ ਤਾਂ ਤਿੰਨ।
ਇੱਕ ਟਾਈਮ ਵਾਲੇ ਵੀ ਆ ਵਿੱਚ, ਸਾਰੇ ਬੀਜੀ ਵੀ ਆ, ਕਈਆਂ ਨੂੰ ਅਸੀਂ ਵੀ ਪਿਲਾ ਦਈਦੀ ਆ।
ਅੱਛਾ, ਤੁਸੀਂ ਵੀ ਪਿਆ ਕੇ ਆਉਂਦੇ ਹੋ। ਉਹ ਫਿਰ ਉਹ ਲਾਲ ਕੱਪ ਵਾਲੀ ਚਾਹ ਚੱਲਦੀ ਹੋਊਗੀ, ਲੈ ਕੇ ਜਾਂਦੇ ਹੋਵੇ।
ਹਾਂ, ਟਾਈਮ ਤੋਂ ਚੱਕ ਲਿਆਈਦੀ ਆ ਤੇ ਕਈਆਂ ਨੂੰ ਫਿਰ ਸਾਨੂੰ ਵੀ ਪਿਲਾਉਣੀ ਪੈਂਦੀ ਆ।
ਨਹੀਂ ਨਹੀਂ, ਇਹ ਫਿਰ ਉਵੇਂ ਹੁੰਦਾ ਜਿਵੇਂ ਵੀ ਜੇ ਭਾਈ ਦਿਹਾੜੀ 500 ਲੈਣੀ ਹੈ, ਜਿਵੇਂ ਇੰਡੀਆ 'ਚ ਹੁੰਦਾ ਸੀ ਆਪਣੇ, ਇੱਧਰ ਕਰਨ ਬਰਾਜ ਕਰ ਲਿਓ, ਵੀ ਜਿਵੇਂ ਦਿਹਾੜੀ ਉੱਥੇ 500 ਲੈਣੀ ਆ ਤਾਂ ਰੋਟੀ ਭਾਈ ਤਾਂ ਦਾ ਖਾ ਕੇ ਆਈ,
ਹਾਂਜੀ, ਨਹੀਂ ਫਿਰ ਲੈ ਕੇ ਆਈ।
ਨਹੀਂ ਤਾਂ ਫਿਰ ਲੈ ਕੇ ਆਈ, ਐਂ ਵੀ ਹੁੰਦਾ ਉਹ?
ਨਹੀਂ, ਏਦਾਂ ਕੋਈ ਡੀਲ ਨਹੀਂ ਹੁੰਦੀ। ਤੇ ਰੋਟੀ ਲੰਚ ਕਿੱਟਾਂ ਤਾਂ ਸਾਰੇ ਨਾਲ ਸਵੇਰ ਤੋਂ ਹੀ ਬੰਨ ਲਈਦੀਆਂ ਨੇ, ਨਾਲ ਹੀ ਰਹਿਣਾ ਚਾਹ ਪਾਣੀ ਦਾ ਤੇ ਲੰਚ ਦਾ।
ਅੱਛਾ, ਇਹ ਜਾਂ ਨਹੀਂ ਹੁੰਦਾ। ਅੱਛਾ, ਨਾਲ ਹੀ ਰੋਟੀ ਪਾਣੀ ਨਾਲ ਹੀ ਰੱਖਣਾ। ਇਹ ਘੰਟਿਆਂ ਦੇ ਹਿਸਾਬ ਤੇ ਹੁੰਦਾ ਜਾਂ ਜੌਬ ਦੇ?
ਨਹੀਂ, ਸਾਡਾ ਜੌਬ ਤੇ ਹੁੰਦਾ, ਨਾਲ ਮੁੰਡੇ ਘੰਟਿਆਂ ਤੇ ਵੀ ਆ ਤੇ ਨਾਲ ਪੀਸ ਵਰਕ ਤੇ ਵੀ ਆ, ਸਾਰਾ ਚੱਲੀ ਜਾਂਦਾ ਜੀ।
ਕੁੱਲ ਮਿਲਾ ਕੇ ਦੇਖੀਏ ਵੀ ਬੰਦਾ ਜੇ ਕੰਮ ਸਿੱਖਿਆ ਹੋਵੇ, ਕਿਸੇ ਹੁਨਰ ਹੋਵੇ, ਨਾ ਤਾਂ ਭੁੱਖਾ ਉੱਥੇ ਰਵੇ ਤੇ ਨਾ ਇੱਥੇ ਰਵੇ,
ਨਾ ਨਾ ਨਾ, ਕੰਮ ਵਾਲੇ ਬੰਦੇ ਨੂੰ ਵੀਰੇ ਦੁਨੀਆ ਤੇ ਕਿਤੇ ਘਾਟ ਨਹੀਂ। ਤੇ ਹਾਂਜੀ, ਮਿਹਨਤ ਕਰਨੀ ਚਾਹੀਦੀ ਆ।
ਘਾਟ ਨਹੀਂ ਤੇ ਮਿਹਨਤ ਕਰਨੀ ਚਾਹੀਦੀ। ਨਵੇਂ ਮੁੰਡੇ ਕੋਈ ਹੁਣ ਸਟੂਡੈਂਟ ਆਪਣੇ ਭਰਾ ਆਪਾਂ ਨੂੰ ਦਿਖ ਰਹੇ ਆ ਤਾਂ ਉਹਨਾਂ ਲਈ ਕੋਈ ਸੁਨੇਹਾ?
ਕੰਮ ਕਨੇਡਾ 'ਚ ਕੋਈ ਔਖਾ ਨਹੀਂ, ਸਿੱਖਣਾ ਵੀ ਕੋਈ ਔਖਾ ਨਹੀਂ। ਉਹਨਾਂ ਲਈ ਇਹ ਸੁਨੇਹਾ ਵੀ ਕੋਈ ਵੀ ਇੱਕ ਕੰਮ ਸਿੱਖੋ
ਹੂੰ
ਤੇ ਕੋਈ ਵੀ ਕੰਮ ਸਿੱਖੋ ਵੀ ਰੋਜ਼ ਜੌਬਾਂ ਨਾ ਚੇਂਜ ਕਰੋ, ਤੇ ਇੱਕ ਕੰਮ ਤੇ ਇੱਕ ਸਾਲ ਵੀ ਲਾ ਲਓ ਤੇ ਉਹ ਤੁਹਾਡੇ ਕੋਲੇ ਗੁਣ ਆ ਜਾਣਾ।
ਹੂੰ ਹਾਂ, ਮਾਸਟਰੀ ਆ ਜੂ ਤੁਹਾਡੇ ਕੋਲ।
ਹਾਂ, ਉਹਦੇ 'ਚ ਫਿਰ ਤੁਸੀਂ ਉਹ ਕਦੇ ਨਾ ਕਦੇ ਉਹ ਤੁਹਾਨੂੰ ਫਾਇਦਾ ਦੇ ਜਾਣੀ ਹੈ ਚੀਜ਼। ਹਾਂਜੀ,
ਬਿਲਕੁਲ, ਇਹ ਬਹੁਤ ਵੱਡੀ ਗੱਲ ਸੀ। ਅੱਠ ਫਰਸ਼ ਫੁਰਸ਼ ਵੀ ਲਾ ਦਿੰਦੇ ਹੋ?
ਫਲੋਰਾ ਲਾਇਆ ਜੀ ਇੱਥੇ, ਕਵਰ ਕੀਤਾ ਹੋਇਆ ਤੇ ਇਹਨੂੰ ਕਹਿ ਦਿੰਦੇ ਆਪਾਂ ਲੈਮੀਨੇਟ ਫਲੋਰ ਕੀਤਾ ਇੱਥੇ, ਲੈਮੀਨੇਟ ਫਲੋਰ, ਲਾਈਟਿੰਗ ਸਿਸਟਮ ਸਾਰਾ।
ਜੀ ਜੀ। ਤੇ ਆਹ ਬਿਜਲੀ ਉਹ ਤੁਹਾਡੀ ਟੀਮ ਆ ਨਾ ਇੱਕ ਬਹੁਤ ਵੱਡੀ,
ਹਾਂਜੀ, ਅੱਜ ਕੱਲ੍ਹ ਪੌਟ ਲਾਈਟਾਂ ਚੱਲ ਪਈਆਂ, ਦੂਜੀਆਂ ਲਾਈਟਾਂ ਲਾ ਕੇ ਪੌਟ ਲਾਈਟਾਂ ਲਾਉਂਦੇ ਆ LED।
ਮਤਲਬ ਤੁਹਾਡੇ ਕੋਲ ਟੀਮ ਆ ਇੱਕ ਬਹੁਤ ਵੱਡੀ।
ਹਾਂਜੀ, ਟੀਮ ਇਲੈਕਟ੍ਰੀਸ਼ਨ ਅਲੱਗ ਨੇ ਤੇ ਸਾਰੇ ਮੁੰਡੇ ਸਾਰੇ ਵਧੀਆ ਕਰੂ ਬਣੇ ਆ ਤੇ ਵਧੀਆ ਸਾਰੇ ਰਲ ਮਿਲ ਕੇ ਕੰਮ ਕਰਨ।
ਬਿਲਕੁਲ। ਤੇ ਉਧਰ ਪਿੰਡ ਕਿਹੜਾ ਪੰਜਾਬ 'ਚ?
ਲੁਧਿਆਣੇ ਜ਼ਿਲ੍ਹੇ ਦੇ ਵਿੱਚ ਝਾਮਟ ਪਿੰਡ ਆ ਜੀ, ਰਾੜਾ ਸਾਹਿਬ ਗੁਰਦੁਆਰੇ ਕੋਲ
ਰਾੜਾ ਸਾਹਿਬ ਗੁਰਦੁਆਰੇ ਕੋਲ ਝਾਮਟ ਪਿੰਡ।
ਝਾਮਟ ਪਿੰਡ ਆ ਜੀ।
ਤੇ ਨਾਂ ਪੂਰਾ ਬਾਈ ਹੁਣਾਂ ਦਾ ਇੱਥੇ, ਤੇ ਵੀਰੇ ਹੁਣਾਂ ਕੋਲੇ ਮੈਂ ਤਕਰੀਬਨ 5-7 ਦਿਨ ਹੋ ਗਏ ਨਾਲ ਘੁੰਮਦੇ ਨੂੰ, ਤਾਂ ਸਵਾਦ ਵਾਲਾ ਕੰਮ ਆ, ਲਾਂਭਾ ਨਹੀਂ ਆਇਆ।
ਤੇ
ਜਦੋਂ ਕਹਿੰਦਾ ਉਧਰ ਜੌਬ ਉਧਰ ਜੌਬ ਹੈ ਨਾ, ਤੇ ਤੁਰੰਤ ਹੀ ਜਾ ਖੜਦਾ, ਕਿਉਂਕਿ ਤੁਹਾਡਾ ਸਿਸਟਮ ਬਣਾ ਲਿਆ, ਤੁਹਾਨੂੰ ਹਿਸਾਬ ਆ ਗਿਆ।
ਕਿਰਪਾ ਬਾਬੇ ਦੀ ਜੀ। ਉਹ ਹਾਂਜੀ, ਕੁਛ ਕੁ ਫਿਰ ਮਨ ਆਪਦਾ ਵੀ ਖੁਸ਼ ਹੁੰਦਾ ਜਦੋਂ ਮੂਹਰਲਾ ਗਾਹਕ ਖੁਸ਼ ਆ ਤਾਂ, ਹਨਾ?
ਹਾਂਜੀ,
ਜਦੋਂ ਤੁਹਾਡਾ ਕਸਟਮਰ ਖੁਸ਼ ਆ ਤਾਂ ਤੁਸੀਂ ਖੁਸ਼ ਆ।
ਤੇ ਨੰਬਰ ਪਾ ਦਿਆਂਗੇ, ਕਾਲ ਕਰ ਲਿਓ ਆਪਣਾ ਬੰਦਾ।
ਤੇ ਠੀਕ ਆ ਵੀਰੇ, thank you ਜੀ, thank you, thank you, ਧੰਨਵਾਦ।
ਧੰਨਵਾਦ, ਮਿਹਰਬਾਨੀ, thank you ਵੀਰੇ, thank you, ਸ਼ੁਕਰੀਆ ਸ਼ੁਕਰੀਆ ਸ਼ੁਕਰੀਆ।